ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਹੋ, Lucky Gold Smith ਤੇ Rohit Deshwal ਦੀ ਚੱਲ ਰਹੀ ਚਰਚਿਤ ਕੰਟਰੋਵਰਸੀ ਹਰ ਦਿਨ ਹੋਰ ਜ਼ਿਆਦਾ ਗੰਭੀਰ ਹੋ ਰਹੀ ਹੈ। ਸਭ ਤੋਂ ਪਹਿਲਾਂ ਇਹ ਜਾਣ ਲਵੋ ਕਿ Rohit Deshwal ਦਾ ਇੰਸਟਾਗ੍ਰਾਮ ਅਕਾਊਂਟ ਸਸਪੈਂਡ ਹੋ ਗਿਆ ਹੈ ਤੇ Rohit Deshwal ਨੇ ਕਿਹਾ ਹੈ ਕਿ ਇਹ ਹਰਕਤ ਲੱਕੀ ਵੱਲੋਂ ਕੀਤੀ ਗਈ ਹੈ। ਇਸ ਮਾਮਲੇ ਨੂੰ ਲੈ ਕੇ ਰੋਹਿਤ ਨੇ ਲਾਈਵ ਆ ਕੇ Lucky Goldsmith ਨੂੰ ਸਿੱਧਾ ਚੈਲੰਜ ਕੀਤਾ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ।
लगे रहो भाई, तेईस तारीख तक तुम कुछ भी कर लो, क्योंकि हमने भाई जल उठा रखा है। उसके बाद भाई ना तुम बचने ना तुम्हारे अकाउंट बचने, यह चीज याद रखियो। कोई दिक्कत नहीं भाई, हमारे तो सपोर्ट करने वाले बहुत भाई है।
ਇਸ ਵੀਡੀਓ ਤੋਂ ਬਾਅਦ ਉਸ ਦਾ ਇਹੀ ਕਹਿਣਾ ਹੈ ਕਿ ਲੱਕੀ ਕੋਲ ਸਿਰਫ ਤੇਈ ਤਰੀਕ ਤੱਕ ਦਾ ਸਮਾਂ ਹੈ। ਰੋਹਿਤ ਨੇ ਸਖਤ ਭਾਸ਼ਾ 'ਚ ਕਿਹਾ ਕਿ ਨਾ ਤਾਂ ਤੇਰਾ ਅਕਾਊਂਟ ਬਚਣਾ, ਨਾ ਹੀ ਤੂੰ। ਨਾਲ ਹੀ ਉਸਨੇ ਇਹ ਵੀ ਕਿਹਾ ਕਿ ਜੋ ਲੋਕ ਤੇਰੇ ਨਾਲ ਖੜ੍ਹੇ ਨੇ, ਉਹ ਵੀ ਸੋਚ ਲੈਣ ਕਿ ਕਿੰਨੀ ਦੇਰ ਤੱਕ ਤੇਰਾ ਸਾਥ ਦੇਣਗੇ, ਉਹਨਾਂ ਲਈ ਵੀ ਸਮਾਂ ਆ ਗਿਆ ਹੈ ਵਿਚਾਰ ਕਰਨ ਦਾ। ਉਸ ਤੋਂ ਬਾਅਦ Lucky Goldsmith ਨੇ ਵੀ ਆਪਣੇ ਪਾਸੇ ਤੋਂ ਵੱਡਾ ਜਵਾਬ ਦਿੱਤਾ ਹੈ। ਲੱਕੀ ਨੇ ਇੱਕ ਤਸਵੀਰ ਪੋਸਟ ਕੀਤੀ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਤਸਵੀਰ ਦੇਖੋ ਤੇ ਜੋ ਸ਼ਬਦ ਉਸਨੇ ਇਸ ਤਸਵੀਰ ਦੇ ਰਾਹੀਂ ਕਹੇ ਹਨ।
ਮੈਂ ਬੰਦਿਆਂ ਵਾਲੀ ਗੱਲ ਇਹ ਕਰਦਾ ਕਿ ਜੇ ਤੇਰੇ 'ਚ ਜੁਰਤ ਹੈ ਭੈਣ ਚੋਦਾ, ਇੱਥੇ ਨੈਟ ਨੁੱਟ ਤੇ ਭੌਂਕਣ ਦਾ ਕੀ ਫਾਇਦਾ, ਸਾਹਮਣੇ ਆ ਕੇ ਪ੍ਰਾਹੁਣੇ ਨਾਲ ਕੱਲੇ ਨੂੰ ਕੱਲਾ ਦੇਖ, ਜੱਟ ਦਾ ਪੁੱਤ ਨਹੀਂ ਹੋਊਗਾ ਜੇ ਮੇਰਾ ਸਾਲਾ ਤੇਰੇ ਬਾਹ ਪਾ ਕੇ ਨਾ ਘੁਮਾ।
ਹੁਣ ਉਹਨਾਂ ਦੀ ਇਹ ਕੰਟਰੋਵਰਸੀ ਦਾ ਮਾਮਲਾ ਜ਼ੋਰਾਂ ਤੇ ਆ ਚੁੱਕਿਆ ਹੈ ਤੇ ਲੋਕ ਵੀ ਬੇਸਬਰੀ ਨਾਲ ਤੇਈ ਤਰੀਕ ਦੀ ਉਡੀਕ ਕਰ ਰਹੇ ਹਨ। ਹੁਣ ਸਭ ਦੀ ਨਿਗਾਹ ਤੇਈ ਤਰੀਕ ਤੇ ਟਿਕੀ ਹੋਈ ਹੈ ਕਿ ਕੀ ਹੋਣ ਵਾਲਾ ਹੈ। ਕਮੈਂਟ ਕਰਕੇ ਤੁਸੀਂ ਵੀ ਦੱਸਿਓ ਕਿਸ ਦੇ ਹੱਕ ਵਿੱਚ ਹੋ, ਲੱਕੀ ਜਾਂ ਰੋਹਿਤ, ਤੇ ਤੁਸੀਂ ਇਸ ਮੁੱਦੇ ਦੇ ਬਾਰੇ ਕੀ ਸੋਚਦੇ ਹੋ, ਸਾਨੂੰ ਇਹ ਵੀ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।